ਰਾਜੀਵ ਸਿੰਘ ਬਾਈ ਜੀ ਰਾਜੇ ਸਿੰਘ ਜੀ ਤੁਸੀਂ ਕਿਹੜੀ ਜਗ੍ਹਾ ਖੜੇ ਹੋ ਤੇ ਕਿੰਨਾ ਕੁ ਨੁਕਸਾਨ ਆਇਆ ਤੇ ਕੀ ਹਾਸਾ ਹੋਇਆ ਇਹ ਬਾਈ ਇਹ ਮੇਰਾ ਕਿਲਾ ਸੀਗਾ ਤੇ ਅੱਧਾ ਕਿਲਾ ਮੱਚ ਗਿਆ ਉਹਦੇ ਕਣਕ ਦਾ ਹਾਂਜੀ ਇਹ ਲਗਾਤਾਰ ਦੂਜੀ ਵਾਰ ਆ ਪਿਛਲੀ ਵਾਰੀ ਵੀ ਸਾਰੀ ਦੀ ਸਾਰੀ ਮੱਚੀ ਆ ਹਾਂਜੀ ਪਿਛਲੀ ਵਾਰੀ ਆ ਵੀ ਨਾਲ ਮੱਚੀ ਸੀ ਤੇ ਖੜੇ ਆ ਹਾਂਜੀ ਤੇ ਨਾਲ ਤਾਂ ਪਿਛਲੀ ਵਾਰੀ ਸਰਕਾਰ ਵੱਲੋਂ 1 ਰੁਪਿਆ ਵੀ ਆਇਆ ਹਾਂਜੀ ਤੇ ਐਰਕੀ ਦਾ ਕੋਈ ਆਸ ਵੀ ਨਹੀਂ ਗਈ ਆ ਕਿਲਾ ਮੇਰੇ ਕੋਲੇ ਤੇ ਆ ਵੇਖ ਲੋ ਰਗੜਿਆ ਜਾਣਾ ਮੈਂ ਸਰਕਾਰ ਨੇ ਕਹਿੰਦੇ ਸਾਰੇ ਮੁਆਵਜ਼ੇ ਦੇਵਾਂਗੇ ਗਦੌੜੀਆਂ ਵੀ ਕਰਾਈਆਂ ਉਹ ਬਹੁਤ ਕੋ ਤਾਂ ਕਹਿਣ ਦਿਆ ਵੀ ਤੁਸੀਂ ਮੁਰਗੀ ਦਾ ਵੀ ਦੇਵਾਂਗੇ ਮੁਆਵਜ਼ਾ ਮੈਂ ਲਿਖ ਇਹਨੂੰ ਕਿੰਨਾ ਕੁ ਨੁਕਸਾਨ ਹੋਇਆ ਅੱਧਾ ਕਿਲਾ ਨੁਕਸਾਨ ਹੋਇਆ ਕਿਲਾ ਮੇਰੇ ਕੋਲੇ ਅੱਧਾ ਬਚਿਆ ਵਾ ਉਹ ਹੁਣ ਮੈਂ ਘਰੇ ਰੱਖੂਗਾ ਕਿ ਵੇਚੂਗਾ ਮੌਕੇ ਤੇ ਫਾਇਰ ਜੇਟ ਵਾਲੇ ਆ ਕੇ ਪਹੁੰਚਾਈ ਤਾਂ ਵਜਾਈ ਆ ਜੀ ਮੌਕੇ ਤੇ ਆ ਗਿਆ ਬਾਕੀ ਆਣ ਗਵਾਂੜ ਆਪਣੇ ਸਾਰੇ ਸੱਜਣ ਮਿੱਤਰ ਇਕੱਠੇ ਹੋ ਕੇ ਜਿੰਨੇ ਕੋ ਵਜਾਈ ਕਿ ਫੁਝਾਲੀ ਆ ਜੀ ਠੀਕ ਹੈ ਤੇ ਤਾਰਾਂ ਦਾ ਇਹ ਲੱਗੀ ਕਾਹਦੇ ਕਰਕੇ ਬਾਈ ਜੀ ਕੋਈ ਨਹੀਂ ਪਤਾ ਸਰ ਭਈ ਅੱਗ ਨਿਕਲਦੀ ਦੇਖੀ ਉਹ ਕੋਨੇ ਤੋਂ ਤਾਰਾਂ ਨੀਵੀਆਂ ਹੈਗੀਆਂ ਹੈਗੀਆਂ ਜੀ ਬਿਲੀ ਬੋਰਡ ਨੂੰ ਕਈ ਦਾ ਕੱਸ ਦੋ ਪਰ ਨਹੀਂ ਕੱਸਦੇ ਕੋਈ ਸੁਣਵਾਈ ਨਹੀਂ ਜੀ ਇੱਕ ਅੱਗ ਲੱਗੀ ਆ ਕੜਕ ਨੂੰ ਕਿੱਥੇ ਲੱਗੀ ਆ ਤੇ ਕਿੰਨਾ ਕੁ ਨੁਕਸਾਨ ਆਇਆ ਤੇ ਕੀ ਮੌਕੇ ਤੇ ਕੀ ਹੋਇਆ ਇਹ ਆਪਾਂ ਜੀ ਕਹਿ ਸਕਦੇ ਜਣਾ ਸੈਕਰਟ ਸਕੂਲ ਦੀ ਜਿਹੜੀ ਰੋੜਾ ਜਿਹੜਾ ਜਿਹੜਾ ਜਾਂਦਾ ਪੱਕਾ ਸਾਂਹ ਰੋੜਾ ਉਹਦੇ ਲਗਭਗ ਸੈਕਰਟ ਸਕੂਲ ਦੇ ਕੋਲੇ ਜੇ ਇਹ ਲੱਗੀ ਅੱਗ ਮੇਰੇ ਵੀਰ ਦੇ ਦੱਸਣ ਦੇ ਮੁਤਾਬਕ ਆ ਜਿਹੜਾ ਮੇਰਾ ਵੀਰ ਖੇਤ ਵਾਲਾ ਹੈ ਕਹਿੰਦਾ ਮੇਰੀ ਪਿਛਲੇ ਸਾਲ ਵੀ ਅੱਗ ਲੱਗੀ ਸੀ ਤੇ ਪਰ ਮੈਨੂੰ ਮਹਾਜਾ ਵਗੈਰਾ ਜਾਂ ਕੁਝ ਵੀ ਵਗੈਰਾ ਨਹੀਂ ਮਿਲਿਆ ਗਿਆ ਹੈ ਜਿਹੜੇ ਕੀ ਗੱਲ ਕਰਦੇ ਆ ਇਹ ਫਸਲ ਦੀ ਜਿਹੜੀ ਆ ਦੋ ਜਾਂ ਚਾਰ ਕਿੱਲੇ ਸੀਗੇ ਇਹਨਾਂ ਦੀ ਕਣਕ ਕੱਟੀ ਵੀ ਸੀਗੀ ਜਿੱਥੇ ਅੱਗ ਲੱਗੀ ਆ ਤੇ ਜਿਹੜਾ ਕਿ ਇਥੋਂ ਇੱਕ ਕਿੱਲਾ ਵਾ ਜਿਹੜਾ ਇੱਕ ਕਿੱਲੇ ਦੇ ਵਿੱਚੋਂ ਕੈਲੀ ਵਾ ਅੱਧਾ ਕਿੱਲਾ ਦਾ ਕਣਕ ਦਾ ਵੀਰ ਦਾ ਨੁਕਸਾਨ ਹੋਇਆ ਵਾ ਇਹ ਬਹੁਤ ਮੰਦ ਭਾਦੀ ਘਟਨਾ ਵਾ ਜਿਹੜੀ ਕੈਲੀ ਵੀ ਇਹ ਜਿਹੜਾ ਵੀ ਇਹ ਨੁਕਸਾਨ ਹੋਇਆ ਬਿਲੀ ਸਰਕਟ ਕਰਕੇ ਹੋਇਆ ਹੈ ਤੇ ਦੇਖਣ ਚ ਰੇ ਤਾਰਾ ਵੀ ਕਾਫੀ ਨੀਵੀਆ ਹਜੇ ਵੀ ਕਰੰਟ ਕਈਆਂ ਜਾ ਰਿਹਾ ਜੀ ਅਸੀਂ ਤਾਂ ਜੀ ਬਾਰ ਬਾਰ ਪ੍ਰਸ਼ਾਸਨ ਨੂੰ ਜਿਹੜੇ ਕਿ ਇਹਨਾਂ ਨੂੰ ਬੇਨਤੀ ਕਰ ਰਹੇ ਆਂ ਵੀ ਜਿਹੜੀਆਂ ਵੀ ਤਾਰਾਂਾਂ ਵੀ ਇਹ ਤਾਰਾਂ ਜਿਹੜੀਆਂ ਮਾ ਟਾਈਟ ਕੀਤੀਆਂ ਜਾਣ ਜਦੋਂ ਵੀ ਨੁਕਸਾਨ ਹੁੰਦਾ ਛੇ ਮਹੀਨੇ ਹਮੇਸ਼ਾ ਬਿਜਲੀ ਸਰਕਟ ਨਾਲ ਹੀ ਨੁਕਸਾਨ ਹੁੰਦਾ ਵਾ ਕਿਉਂਕਿ ਜਿਹੜੀ ਕਿ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਹੁੰਦੀ ਆ ਕਿਉਂਕਿ 6 ਮਹੀਨੇ ਇਹਨਾਂ ਦੀ ਪਰਵਰਿਸ਼ ਕੀਤੀ ਹੁੰਦੀ ਇੱਕ ਪੁੱਤਾਂ ਵਾਂਗ ਤੇ ਅੰਤ ਤੇ ਆ ਕੇ ਜੇ ਉਹਦਾ ਇਹ ਨੁਕਸਾਨ ਹੋ ਜੇ ਤਾਂ ਉਹ ਜਾਂ ਕਿਸਾਨ ਜਾਣਦਾ ਵਾ ਜਾਂ ਫਿਰ ਵਾਹੀਗੁਰ ਜਾਣਦਾ ਵਾ ਬਾਈ ਕੀ ਨਾ ਆਪਣੇ ਜਗਤਾਰ ਸਿੰਘ ਜੀ ਮੈਂ ਜਗਤਾਰ ਸਿੰਘ ਵਾਕਿਆ ਕੀ ਹੈ ਇਹ ਸਾਰਾ ਤਕਰੀਬਨ ਸਾਨੂੰ 4:05 ਤੇ ਸੂਚਨਾ ਮਿਲੀ ਸੀ ਵੀ ਜਿਹੜਾ ਕੱਚਾ ਦਾ ਸਾਂਝ ਰੋਡ ਆ ਨਾ ਵੀ ਉੱਥੇ ਕਣਕਰ ਨੂੰ ਤੇ ਟਾਂਕਰ ਨੂੰ ਅੱਗ ਲੱਗੀ ਆ ਜਦੋਂ ਅਸੀਂ ਮੌਕੇ ਤੇ ਆਏ ਪਹਿਲੀ ਗੱਲ ਤਾਂ ਸਾਨੂੰ ਕਿਸੇ ਨੇ ਮੂਹਰੇ ਆ ਕੇ ਰਸਤਾ ਨਹੀਂ ਦੱਸਿਆ ਜਿਹੜੀ ਸਾਨੂੰ ਬਹੁਤ ਬੇਕਦਰਤ ਆਈ ਜਦੋਂ ਆ ਕੇ ਸਾਨੂੰ ਰਸਤੇ ਦਾ ਪਤਾ ਲੱਗਾ ਤੇ ਅਗਲੇ ਬੰਨੇ ਜਿਹੜੇ ਰਸਤੇ ਦੇ ਵਿੱਚ ਬਿਜਲੀ ਦੀਆਂ ਤਾਰਾਂ ਇੰਨੀਆਂ ਕਿ ਨੀਵੀਆਂ ਸੀ ਵੀ ਸਾਨੂੰ ਗੱਡੀ ਲਿਆਉਣ ਦੇ ਵਿੱਚ ਬਹੁਤ ਜ਼ਿਆਦਾ ਟੈਕਤ ਆਈ ਤੇ ਅਸੀਂ ਕੁਝ ਅਗੇ ਇਧਰ ਦੀ ਸਾਈਡ ਤੋਂ ਕੰਟਰੋਲ ਕਰ ਲਈ ਸੀ ਤੇ ਦੂਜੇ ਪਾਸੇ ਗੱਡੀ ਲਜਾਉਣ ਦੇ ਵਿੱਚ ਫੇਰ ਵੀ ਸਾਨੂੰ ਔਕਤ ਆ ਰਹੀ ਸੀ ਤੇ ਮੈਂ ਇਸ ਕਰਕੇ ਸਾਨੂੰ ਦੂਜੀ ਗੱਡੀ ਵੀ ਬੁਲਾਉਣੀ ਪਈ ਤੇ ਅੱਗ ਤੇ ਜਿਹੜਾ ਮੌਕਾ ਤੇ ਕਾਬੂ ਪਾਇਆ ਕਿੰਨੀਆਂ ਗੱਡੀਆਂ ਤੁਹਾਡੀਆਂ ਮੌਕੇ ਤੇ ਆ ਚੁੱਕੀਆਂ ਦੋ ਕੱਢ ਗਈ ਸਾਡੀਆਂ ਜਿਹੜੀਆਂ ਤੇ ਮੌਕੇ ਦੇ ਆ ਕੇ ਤੁਸੀਂ ਕੀ ਦੇਖਿਆ ਮੋਹ ਜਿਹੜਾ ਮੌਕੇ ਤੇ ਆ ਤੇ ਇਹ ਅੱਗ ਬਹੁਤ ਜ਼ਿਆਦਾ ਮੱਚ ਰਹੀ ਸੀ ਜੇ ਅਸੀਂ ਥੋੜਾ ਬਹੁਤ ਹੋਰ ਲੇਟ ਹੋ ਜਾਂਦੇ ਤੇ ਨਾਲ ਜਿਹੜੀ ਖੜੀ ਕਣਕ ਆ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ ਜਿਹੜਾ ਹੁਣ ਨੁਕਸਾਨ ਆਇਆ ਉਹ ਕਿੰਨਾ ਕੋਏ ਲਗਭਗ ਜਿਹੜਾ ਕਣਕ ਦਾ ਤਾਂ ਤਕਰੀਬਨ 4 ਕਨਾਲਾਂ ਦਾ ਹੋਊਗਾ ਤੇ ਜਿਹੜਾ 3-4 ਕਿਲੋ ਜਿਹੜਾ ਟੰਗਰ ਆ ਜਿਹੜੇ ਤੂੜੀ ਬਣਾਉਣ ਵਾਲੀ ਸੀ ਉਹ ਮੱਚੀ ਕਿਸ ਸ਼ਖਸ ਦੀ ਜਿਹੜੀ ਹੈਗੀ ਆ ਜਗਾ ਜਿਹੜੀ ਕੋਲ ਨੁਕਸਾਨ ਆਇਆ ਇਹ ਕੁਲਾਰਾਂ ਦੇ ਖੇਤ ਆ ਜੀ ਦੱਸਿਆ ਗਿਆ ਸਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਂਗੇ ਜਿਹੜਾ ਅੱਜ ਦਾ ਹਾਦਸਾ ਹੋਇਆ ਇਹਨੂੰ ਦੇਖਦੇ ਹੋ ਇਹਨਾਂ ਲੋਕਾਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਪਹਿਲਾਂ ਦਾ ਜਿਹੜੀ ਕਣਕ ਵੱਢਣੀ ਬਹੁਤ ਜ਼ਿਆਦਾ ਜ਼ਰੂਰੀ ਆ ਕਣਕ ਵੱਢਣ ਤੋਂ ਬਾਅਦ ਜਿਹੜੀ ਤੂੜੀ ਆ ਉਹ ਥੋੜਾ ਜਨਾ ਰੌਕੇ ਬਣਾਉਣਾ ਜੇ ਤੂੜੀ ਨਾਲ ਦੇ ਨਾਲ ਬਣਾਉਣ ਲੱਗ ਜਾਂਦੇ ਆ ਉਹ ਵੀ ਜਿਹੜਾ ਅੱਗ ਲੱਗਣ ਦਾ ਬਹੁਤ ਵੱਡਾ ਕਾਰਨ ਬਣਦਾ ਤੇ ਇੱਕ ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਜੇ ਢੱਲੀਆਂ ਕਿਤੇਆਂ ਕਿਤੇ ਉਹਦਾ ਮਹਿਕਮੇ ਨੂੰ ਦੱਸਿਆ ਜਾਵੇ ਉਸ ਬਾਰੇ